ਮੈਂਬਰ ਨੇ ਉਹ ਵੀ ਉੱਥੇ ਪਹੁੰਚੇ, ਸਰਵਨ ਸਿੰਘ ਪੰਧੇਰ ਹੁਣੀ ਉੱਥੇ ਪਹੁੰਚੇ ਸਨ ਤੇ ਉਹ ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਹੀ ਜਦੋਂ ਖਨੌਰੀ ਬਾਰਡਰ ਤੇ ਸਾਰੇ ਆਗੂ ਆਉਂਦੇ ਆ ਤੇ ਇਸੇ ਵਿਚਕਾਰ ਕੇਂਦਰ ਦੀ ਜਿਹੜੀ ਟੀਮ ਆ ਉਹ ਇੱਥੇ ਪਹੁੰਚੀ ਹੋਈ ਸੀ। ਉਹ ਡੱਲੇਵਾਲ ਸਾਹਿਬ ਉਹਨਾਂ ਨਾਲ ਮੁਲਾਕਾਤ ਕਰਨ ਦੇ ਲਈ ਆਉਂਦੀ ਆ। ਉੱਥੇ ਮੁਲਾਕਾਤ ਕਰਨ ਤੋਂ ਬਾਅਦ ਕਿਹਾ ਜਾਂਦਾ ਵਾ ਕਿ ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ, ਜਿਹੜੇ ਕਿਸਾਨ ਆਗੂ ਇੱਥੇ ਡਟੇ ਹੋਏ ਨੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਆ, ਉਸ ਤੋਂ ਬਾਅਦ ਆ ਕੇ ਜਿਹੜੀ ਜਾਣਕਾਰੀ ਉਹ ਦਿੱਤੀ ਜਾਏਗੀ। ਤਾਂ ਸਭ ਤੋਂ ਅਹਿਮ ਗੱਲ ਹੁਣ ਇਹ ਰਹੇਗੀ ਕਿ ਮੀਟਿੰਗ ਹੈ ਜਿਹੜੀ ਉਹ ਕਿਸ ਵਿਸ਼ੇ ਤੇ ਹੋ ਰਹੀ ਹੈ, ਕੀ ਕਿਸੇ ਗੱਲਬਾਤ ਨੂੰ ਲੈ ਕੇ ਮੀਟਿੰਗ ਹੋ ਰਹੀ ਆ, ਜੋ ਲਗਾਤਾਰ ਡੈਡਲੌਕ ਬਣਿਆ ਹੋਇਆ ਸੀ। ਕਿਸਾਨਾਂ ਦਾ ਵੀ ਕਹਿਣਾ ਸੀ ਕਿ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ, ਤਾਂ ਕੀ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਫਿਰ ਕੋਈ ਹੋਰ ਮਸਲਾ ਵਾ? ਤਾਂ ਇਹ ਸਭ ਤੋਂ ਅਹਿਮ ਰਹੇਗਾ ਕਿ ਚਰਚਾ ਕਿਸ ਵਿਸ਼ੇ ਤੇ ਹੋ ਰਹੀ ਹੈ। ਤਾਂ ਜਦੋਂ ਆਗੂ ਜਿਹੜੇ ਨੁਮਾਇੰਦੇ ਨੇ ਉਹ ਜਦੋਂ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆਉਂਦੇ ਤਾਂ ਅਸੀਂ ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਸੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਸਰਕਾਰ ਚਿੰਤਤ ਆ। ਤਾਂ ਇਹ ਜਿਹੜੇ ਸ਼ਬਦ ਉਹਨਾਂ ਦੇ ਵੱਲੋਂ ਵਰਤੇ ਗਏ ਸੀ ਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨੂੰ ਲੈ ਕੇ ਅਸੀਂ ਚਿੰਤਤ ਆ, ਇੱਥੇ ਪਹੁੰਚੇ ਆ, ਮੁਲਾਕਾਤ ਕੀਤੀ ਆ। ਤਾਂ ਹੁਣ ਅੰਦਰ ਜਿਹੜੀ ਮੀਟਿੰਗ ਚੱਲ ਰਹੀ ਹੈ, ਉਹਨਾਂ ਕਿਹਾ ਕਿ ਹੁਣ ਗੱਲਬਾਤ ਅਸੀਂ ਨੁਮਾਇੰਦਿਆਂ ਨਾਲ ਕਰਾਂਗੇ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾਏਗੀ। ਤਾਂ ਇਸ ਸਮੇਂ ਅੰਦਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਅਧਿਕਾਰੀ ਨੇ ਜਿਹੜੇ ਉਹ ਹਾਲ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਹੋਣਗੇ, ਐਸਐਸਪੀ ਨਾਨਕ ਸਿੰਘ ਨਜ਼ਰ ਆ ਰਹੇ ਨੇ, ਨਾਲ ਜਿਹੜੇ ਹੋਰ ਆਲਾ ਅਧਿਕਾਰੀ ਨੇ ਉਹ ਇੱਥੇ ਨਜ਼ਰ ਆ ਰਹੇ ਨੇ। ਤਾਂ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਇੱਥੇ ਪਹੁੰਚ ਰਹੇ ਆ, ਸੈਕਟਰੀ ਇੱਥੇ ਪਹੁੰਚੇ ਨੇ। ਤਾਂ ਗੱਲਬਾਤ ਅੰਦਰ ਚੱਲ ਰਹੀ ਆ, ਮੀਟਿੰਗ ਹੋ ਰਹੀ ਆ। ਤਾਂ ਮੀਟਿੰਗ ਦੇ ਵਿੱਚ ਕਿਸ ਵਿਸ਼ੇ ਤੇ ਚਰਚਾ ਹੋਈ ਆ ਜਾਂ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਕੀ ਜਿਹੜਾ ਨੁਮਾਇੰਦੇ ਨੇ ਜਿਹੜੇ ਉਹ ਮੈਸੇਜ ਦੇਣ ਦੇ ਲਈ ਆਏ ਆ, ਇਹ ਸਭ ਤੋਂ ਅਹਿਮ ਰਹੇਗਾ ਕਿ ਮੈਸੇਜ ਕੀ ਦਿੱਤਾ ਜਾਂਦਾ ਵਾ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਨੁਮਾਇੰਦੇ ਜਦੋਂ ਮੀਟਿੰਗ ਤੋਂ ਬਾਅਦ ਬਾਹਰ ਆਉਂਦੇ ਆ, ਕਿਸਾਨ ਆਗੂਆਂ ਦਾ ਕੀ ਕਹਿਣਾ ਹੋਏਗਾ, ਨੁਮਾਇੰਦਿਆਂ ਦਾ ਕੀ ਕਹਿਣਾ ਹੋਏਗਾ, ਉਹ ਵੀ ਜਿਹੜੀ ਗੱਲਬਾਤ ਹੋਏਗੀ ਤੁਹਾਡੇ ਤੱਕ ਪਹੁੰਚਾਵਾਂਗੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ। ਇਸ ਸਮੇਂ ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਉੱਥੇ ਹੀ ਇਸ ਵਿਚਕਾਰ ਹੁਣ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਿਆ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਕੇਂਦਰ ਦੇ ਆਈਐਫਐਸ ਜੁਆਇੰਟ ਸੈਕਟਰੀ ਨੇ ਐਗਰੀਕਲਚਰ ਮਿਨਿਸਟਰੀ ਆਫ ਇੰਡੀਆ ਦੇ, ਉਹ ਇੱਥੇ ਪਹੁੰਚ ਰਹੇ ਨੇ। ਪ੍ਰਿਆ ਰੰਜਨ ਨੇ ਜੋ ਉਹ ਖਨੌਰੀ ਬਾਰਡਰ ਤੇ ਪਹੁੰਚਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਤੇ ਉਸ ਤੋਂ ਬਾਅਦ ਹੁਣ ਜਿਹੜੇ ਕਿਸਾਨ ਆਗੂ ਨੇ, ਭਾਵੇਂ ਅਭਿਮਨਿਊ ਕੋਹਾੜ ਹੋਣ, ਕਾਕਾ ਸਿੰਘ ਕੋਟੜਾ ਹੋਣ ਜਾਂ ਹੋਰ ਜਿਹੜੇ ਤਮਾਮ ਆਗੂ ਨੇ ਜੋ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ, ਉਹਨਾਂ ਦੇ ਨਾਲ ਇਸ ਸਮੇਂ ਅੰਦਰ ਮੀਟਿੰਗ ਜਿਹੜੀ ਚੱਲ ਰਹੀ ਹੈ। ਤਾਂ ਇਸ ਸਮੇਂ ਪੰਜਾਬ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਅੰਦਰ ਨਾਲ ਮੌਜੂਦ ਨੇ, ਤਾਂ ਡੀਸੀ ਵੀ ਇੱਥੇ ਮੌਜੂਦ ਨੇ। ਤਾਂ ਲਗਾਤਾਰ ਅੰਦਰ ਜਿਹੜੀ ਚਰਚਾ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਕੇਂਦਰ ਦੇ ਜਿਹੜੇ ਅਧਿਕਾਰੀ ਨੇ, ਜੁਆਇੰਟ ਸੈਕਟਰੀ ਨੇ ਐਗਰੀਕਲਚਰ ਆਫ ਮਿਨਿਸਟਰੀ ਆਫ ਇੰਡੀਆ ਦੇ, ਤਾਂ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਦੇਖ ਸਕਦੇ ਹੋ ਅਧਿਕਾਰੀ ਨੇ ਜਿਹੜੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਅੰਦਰ ਮੀਟਿੰਗ ਹੋ ਰਹੀ ਆ, ਗੱਲਬਾਤ ਹੋ ਰਹੀ ਆ। ਤਾਂ ਉਮੀਦ ਕੀਤੀ ਜਾ ਰਹੀ ਆ ਕਿ ਹੋ ਸਕਦਾ ਹੈ ਕਿ ਕੋਈ ਗੱਲਬਾਤ ਦਾ ਸੱਦਾ ਆਇਆ ਹੋਵੇ ਜਾਂ ਫਿਰ ਕੋਈ ਜੋ ਲਗਾਤਾਰ ਮੋਰਚਾ ਚੱਲ ਰਿਹਾ ਵਾ ਜਿਸ ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਸੀ, ਡੈਡਲੌਕ ਬਣਿਆ ਹੋਇਆ ਸੀ, ਕਿਉਂਕਿ ਕੇਂਦਰ ਦੇ ਨਾਲ ਪਿਛਲੇ ਸਾਲ ਤੋਂ ਕੋਈ ਵੀ ਗੱਲਬਾਤ ਜਿਹੜੀ ਨਹੀਂ ਹੋਈ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਮੋਰਚਾ ਚੱਲਦਾ ਆ ਰਿਹਾ ਵਾ। ਤਾਂ ਇਸੇ ਵਿਚਕਾਰ ਹੁਣ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਸ਼ਾਇਦ ਹੋ ਸਕਦਾ ਕਿ ਗੱਲਬਾਤ ਦਾ ਕੋਈ ਸੱਦਾ ਹੋਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਗੱਲ ਕਰੀਏ ਤਾਂ ਅੱਜ 54ਵਾਂ ਦਿਨ ਜਿਹੜਾ ਉਹਨਾਂ ਦਾ ਚੱਲ ਰਿਹਾ ਮਰਨ ਵਰਤ ਦਾ। ਉੱਥੇ ਹੀ ਜੇਕਰ 121 ਕਿਸਾਨਾਂ ਦੀ ਗੱਲ ਕਰੀਏ ਤਾਂ 111 ਕਿਸਾਨ ਸਨ ਜਿਨ੍ਹਾਂ ਨੂੰ ਅੱਜ ਚੌਥਾ ਦਿਨ ਹੈ। ਉੱਥੇ ਹੀ 10 ਕਿਸਾਨ ਬੀਤੇ ਦਿਨ ਉਸ ਮਰਨ ਵਰਤ ਦੇ ਵਿੱਚ ਸ਼ਾਮਲ ਹੋਏ ਸੀ। ਤਾਂ 121 ਕਿਸਾਨ ਨੇ ਜਿਹੜੇ ਉਹ ਵਰਤ ਦੇ ਉੱਪਰ ਬੈਠੇ ਹੋਏ ਨੇ, ਮਰਨ ਵਰਤ ਦੇ ਉੱਪਰ, ਤੇ ਦੂਜੇ ਪਾਸੇ ਅੱਜ ਕੇਂਦਰ ਦੇ ਜਿਹੜੇ ਨੁਮਾਇੰਦਾ ਉਹ ਇੱਥੇ ਪਹੁੰਚਿਆ। ਤੇ ਇਸ ਤੋਂ ਪਹਿਲਾਂ ਐਸਕੇਐਮ ਅਤੇ ਐਸਕੇਐਮ ਨਾਨ ਪੋਲੀਟੀਕਲ ਦੀ ਵੀ ਇੱਕ ਮੀਟਿੰਗ ਹੋਈ ਸੀ। ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਮੈਂਬਰ ਨੇ ਉਹ ਵੀ ਉੱਥੇ ਪਹੁੰਚੇ, ਸਰਵਨ ਸਿੰਘ ਪੰਧੇਰ ਹੁਣੀ ਉੱਥੇ ਪਹੁੰਚੇ ਸਨ ਤੇ ਉਹ ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਹੀ ਜਦੋਂ ਖਨੌਰੀ ਬਾਰਡਰ ਤੇ ਸਾਰੇ ਆਗੂ ਆਉਂਦੇ ਆ ਤੇ ਇਸੇ ਵਿਚਕਾਰ ਕੇਂਦਰ ਦੀ ਜਿਹੜੀ ਟੀਮ ਆ ਉਹ ਇੱਥੇ ਪਹੁੰਚੀ ਹੋਈ ਸੀ। ਉਹ ਡੱਲੇਵਾਲ ਸਾਹਿਬ ਉਹਨਾਂ ਨਾਲ ਮੁਲਾਕਾਤ ਕਰਨ ਦੇ ਲਈ ਆਉਂਦੀ ਆ। ਉੱਥੇ ਮੁਲਾਕਾਤ ਕਰਨ ਤੋਂ ਬਾਅਦ ਕਿਹਾ ਜਾਂਦਾ ਵਾ ਕਿ ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ, ਜਿਹੜੇ ਕਿਸਾਨ ਆਗੂ ਇੱਥੇ ਡਟੇ ਹੋਏ ਨੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਆ, ਉਸ ਤੋਂ ਬਾਅਦ ਆ ਕੇ ਜਿਹੜੀ ਜਾਣਕਾਰੀ ਉਹ ਦਿੱਤੀ ਜਾਏਗੀ। ਤਾਂ ਸਭ ਤੋਂ ਅਹਿਮ ਗੱਲ ਹੁਣ ਇਹ ਰਹੇਗੀ ਕਿ ਮੀਟਿੰਗ ਹੈ ਜਿਹੜੀ ਉਹ ਕਿਸ ਵਿਸ਼ੇ ਤੇ ਹੋ ਰਹੀ ਹੈ, ਕੀ ਕਿਸੇ ਗੱਲਬਾਤ ਨੂੰ ਲੈ ਕੇ ਵੀ ਮੀਟਿੰਗ ਹੋ ਰਹੀ ਆ, ਜੋ ਲਗਾਤਾਰ ਡੈਡਲੌਕ ਬਣਿਆ ਹੋਇਆ ਸੀ। ਕਿਸਾਨਾਂ ਦਾ ਵੀ ਕਹਿਣਾ ਸੀ ਕਿ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ, ਤਾਂ ਕੀ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਫਿਰ ਕੋਈ ਹੋਰ ਮਸਲਾ ਵਾ? ਤਾਂ ਇਹ ਸਭ ਤੋਂ ਅਹਿਮ ਰਹੇਗਾ ਕਿ ਚਰਚਾ ਕਿਸ ਵਿਸ਼ੇ ਤੇ ਹੋ ਰਹੀ ਹੈ। ਤਾਂ ਜਦੋਂ ਆਗੂ ਜਿਹੜੇ ਨੁਮਾਇੰਦੇ ਨੇ ਉਹ ਜਦੋਂ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆਉਂਦੇ ਤਾਂ ਅਸੀਂ ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਸੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਸਰਕਾਰ ਚਿੰਤਤ ਆ। ਤਾਂ ਇਹ ਜਿਹੜੇ ਸ਼ਬਦ ਉਹਨਾਂ ਦੇ ਵੱਲੋਂ ਵਰਤੇ ਗਏ ਸੀ ਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨੂੰ ਲੈ ਕੇ ਅਸੀਂ ਚਿੰਤਤ ਆ, ਇੱਥੇ ਪਹੁੰਚੇ ਆ, ਮੁਲਾਕਾਤ ਕੀਤੀ ਆ। ਤਾਂ ਹੁਣ ਅੰਦਰ ਜਿਹੜੀ ਮੀਟਿੰਗ ਚੱਲ ਰਹੀ ਹੈ, ਉਹਨਾਂ ਕਿਹਾ ਕਿ ਹੁਣ ਗੱਲਬਾਤ ਅਸੀਂ ਨੁਮਾਇੰਦਿਆਂ ਨਾਲ ਕਰਾਂਗੇ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾਏਗੀ। ਤਾਂ ਇਸ ਸਮੇਂ ਅੰਦਰ ਦੀਆਂ ਤਸਵੀਰਾਂ ਦੇਖ ਸਕਦੇ ਹੋ, ਤਾਂ ਅਧਿਕਾਰੀ ਨੇ ਜਿਹੜੇ ਉਹ ਹਾਲ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਹੋਣਗੇ, ਐਸਐਸਪੀ ਨਾਨਕ ਸਿੰਘ ਨਜ਼ਰ ਆ ਰਹੇ ਨੇ, ਨਾਲ ਜਿਹੜੇ ਹੋਰ ਆਲਾ ਅਧਿਕਾਰੀ ਨੇ ਉਹ ਇੱਥੇ ਨਜ਼ਰ ਆ ਰਹੇ ਨੇ। ਤਾਂ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਇੱਥੇ ਪਹੁੰਚ ਰਹੇ ਆ, ਸੈਕਟਰੀ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਅੰਦਰ ਚੱਲ ਰਹੀ ਆ, ਮੀਟਿੰਗ ਹੋ ਰਹੀ ਆ। ਤਾਂ ਮੀਟਿੰਗ ਦੇ ਵਿੱਚ ਕਿਸ ਵਿਸ਼ੇ ਤੇ ਚਰਚਾ ਹੋਈ ਆ ਜਾਂ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਕੀ ਜਿਹੜਾ ਨੁਮਾਇੰਦੇ ਨੇ ਜਿਹੜੇ ਉਹ ਮੈਸੇਜ ਦੇਣ ਦੇ ਲਈ ਆਏ ਆ, ਇਹ ਸਭ ਤੋਂ ਅਹਿਮ ਰਹੇਗਾ ਕਿ ਮੈਸੇਜ ਕੀ ਦਿੱਤਾ ਜਾਂਦਾ ਵਾ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਨੁਮਾਇੰਦੇ ਜਦੋਂ ਮੀਟਿੰਗ ਤੋਂ ਬਾਅਦ ਬਾਹਰ ਆਉਂਦੇ ਆ, ਕਿਸਾਨ ਆਗੂਆਂ ਦਾ ਕੀ ਕਹਿਣਾ ਹੋਏਗਾ, ਨੁਮਾਇੰਦਿਆਂ ਦਾ ਕੀ ਕਹਿਣਾ ਹੋਏਗਾ, ਉਹ ਵੀ ਜਿਹੜੀ ਗੱਲਬਾਤ ਹੋਏਗੀ ਤੁਹਾਡੇ ਤੱਕ ਪਹੁੰਚਾਵਾਂਗੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ। ਇਸ ਸਮੇਂ ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਉੱਥੇ ਹੀ ਇਸ ਵਿਚਕਾਰ ਹੁਣ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਿਆ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਕੇਂਦਰ ਦੇ ਆਈਐਫਐਸ ਜੁਆਇੰਟ ਸੈਕਟਰੀ ਨੇ ਐਗਰੀਕਲਚਰ ਮਿਨਿਸਟਰੀ ਆਫ ਇੰਡੀਆ ਦੇ, ਉਹ ਇੱਥੇ ਪਹੁੰਚ ਰਹੇ ਨੇ। ਪ੍ਰਿਆ ਰੰਜਨ ਨੇ ਜੋ ਉਹ ਖਨੌਰੀ ਬਾਰਡਰ ਤੇ ਪਹੁੰਚਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਤੇ ਉਸ ਤੋਂ ਬਾਅਦ ਹੁਣ ਜਿਹੜੇ ਕਿਸਾਨ ਆਗੂ ਨੇ, ਭਾਵੇਂ ਅਭਿਮਨਿਊ ਕੋਹਾੜ ਹੋਣ, ਕਾਕਾ ਸਿੰਘ ਕੋਟੜਾ ਹੋਣ ਜਾਂ ਹੋਰ ਜਿਹੜੇ ਤਮਾਮ ਆਗੂ ਨੇ ਜੋ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ, ਉਹਨਾਂ ਦੇ ਨਾਲ ਇਸ ਸਮੇਂ ਅੰਦਰ ਮੀਟਿੰਗ ਜਿਹੜੀ ਚੱਲ ਰਹੀ ਹੈ। ਤਾਂ ਇਸ ਸਮੇਂ ਪੰਜਾਬ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਅੰਦਰ ਨਾਲ ਮੌਜੂਦ ਨੇ, ਤਾਂ ਡੀਸੀ ਵੀ ਇੱਥੇ ਮੌਜੂਦ ਨੇ। ਤਾਂ ਲਗਾਤਾਰ ਅੰਦਰ ਜਿਹੜੀ ਚਰਚਾ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਕੇਂਦਰ ਦੇ ਜਿਹੜੇ ਅਧਿਕਾਰੀ ਨੇ, ਜੁਆਇੰਟ ਸੈਕਟਰੀ ਨੇ ਐਗਰੀਕਲਚਰ ਆਫ ਮਿਨਿਸਟਰੀ ਆਫ ਇੰਡੀਆ ਦੇ, ਤਾਂ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਦੇਖ ਸਕਦੇ ਹੋ ਅਧਿਕਾਰੀ ਨੇ ਜਿਹੜੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਅੰਦਰ ਮੀਟਿੰਗ ਹੋ ਰਹੀ ਆ, ਗੱਲਬਾਤ ਹੋ ਰਹੀ ਆ, ਤਾਂ ਉਮੀਦ ਕੀਤੀ ਜਾ ਰਹੀ ਆ ਕਿ ਹੋ ਸਕਦਾ ਹੈ ਕਿ ਕੋਈ ਗੱਲਬਾਤ ਦਾ ਸੱਦਾ ਆਇਆ ਹੋਵੇ ਜਾਂ ਫਿਰ ਕੋਈ ਜੋ ਲਗਾਤਾਰ ਮੋਰਚਾ ਚੱਲ ਰਿਹਾ ਵਾ, ਜਿਸ ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਸੀ, ਡੈਡਲੌਕ ਬਣਿਆ ਹੋਇਆ ਸੀ, ਕਿਉਂਕਿ ਕੇਂਦਰ ਦੇ ਨਾਲ ਪਿਛਲੇ ਸਾਲ ਤੋਂ ਕੋਈ ਵੀ ਗੱਲਬਾਤ ਜਿਹੜੀ ਨਹੀਂ ਹੋਈ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਮੋਰਚਾ ਚੱਲਦਾ ਆ ਰਿਹਾ ਵਾ। ਤਾਂ ਇਸੇ ਵਿਚਕਾਰ ਹੁਣ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਸ਼ਾਇਦ ਹੋ ਸਕਦਾ ਕਿ ਗੱਲਬਾਤ ਦਾ ਕੋਈ ਸੱਦਾ ਹੋਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਗੱਲ ਕਰੀਏ ਤਾਂ ਅੱਜ 54ਵਾਂ ਦਿਨ ਜਿਹੜਾ ਉਹਨਾਂ ਦਾ ਚੱਲ ਰਿਹਾ ਮਰਨ ਵਰਤ ਦਾ। ਉੱਥੇ ਹੀ ਜੇਕਰ 121 ਕਿਸਾਨਾਂ ਦੀ ਗੱਲ ਕਰੀਏ ਤਾਂ 111 ਕਿਸਾਨ ਸਨ ਜਿਨ੍ਹਾਂ ਨੂੰ ਅੱਜ ਚੌਥਾ ਦਿਨ ਹੈ। ਉੱਥੇ ਹੀ 10 ਕਿਸਾਨ ਬੀਤੇ ਦਿਨ ਉਸ ਮਰਨ ਵਰਤ ਦੇ ਵਿੱਚ ਸ਼ਾਮਲ ਹੋਏ ਸੀ। ਤਾਂ 121 ਕਿਸਾਨ ਨੇ ਜਿਹੜੇ ਉਹ ਵਰਤ ਦੇ ਉੱਪਰ ਬੈਠੇ ਹੋਏ ਨੇ, ਮਰਨ ਵਰਤ ਦੇ ਉੱਪਰ। ਤੇ ਦੂਜੇ ਪਾਸੇ ਅੱਜ ਕੇਂਦਰ ਦੇ ਜਿਹੜੇ ਨੁਮਾਇੰਦੇ ਉਹ ਇੱਥੇ ਪਹੁੰਚੇ। ਤੇ ਇਸ ਤੋਂ ਪਹਿਲਾਂ ਐਸਕੇਐਮ ਅਤੇ ਐਸਕੇਐਮ ਨਾਨ ਪੋਲੀਟੀਕਲ ਦੀ ਵੀ ਇੱਕ ਮੀਟਿੰਗ ਹੋਈ ਸੀ। ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਮੈਂਬਰ ਨੇ ਉਹ ਵੀ ਉੱਥੇ ਪਹੁੰਚੇ, ਸਰਵਨ ਸਿੰਘ ਪੰਧੇਰ ਹੁਣੀ ਉੱਥੇ ਪਹੁੰਚੇ ਸਨ ਤੇ ਉਹ ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਹੀ ਜਦੋਂ ਖਨੌਰੀ ਬਾਰਡਰ ਤੇ ਸਾਰੇ ਆਗੂ ਆਉਂਦੇ ਆ ਤੇ ਇਸੇ ਵਿਚਕਾਰ ਕੇਂਦਰ ਦੀ ਜਿਹੜੀ ਟੀਮ ਆ ਉਹ ਇੱਥੇ ਪਹੁੰਚੀ ਹੋਈ ਸੀ। ਉਹ ਡੱਲੇਵਾਲ ਸਾਹਿਬ ਉਹਨਾਂ ਨਾਲ ਮੁਲਾਕਾਤ ਕਰਨ ਦੇ ਲਈ ਆਉਂਦੀ ਆ। ਉੱਥੇ ਮੁਲਾਕਾਤ ਕਰਨ ਤੋਂ ਬਾਅਦ ਕਿਹਾ ਜਾਂਦਾ ਵਾ ਕਿ ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ, ਜਿਹੜੇ ਕਿਸਾਨ ਆਗੂ ਇੱਥੇ ਡਟੇ ਹੋਏ ਨੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਆ, ਉਸ ਤੋਂ ਬਾਅਦ ਆ ਕੇ ਜਿਹੜੀ ਜਾਣਕਾਰੀ ਉਹ ਦਿੱਤੀ ਜਾਏਗੀ। ਤਾਂ ਸਭ ਤੋਂ ਅਹਿਮ ਗੱਲ ਹੁਣ ਇਹ ਰਹੇਗੀ ਕਿ ਮੀਟਿੰਗ ਹੈ ਜਿਹੜੀ ਉਹ ਕਿਸ ਵਿਸ਼ੇ ਤੇ ਹੋ ਰਹੀ ਹੈ, ਕੀ ਕਿਸੇ ਗੱਲਬਾਤ ਨੂੰ ਲੈ ਕੇ ਮੀਟਿੰਗ ਹੋ ਰਹੀ ਆ, ਜੋ ਲਗਾਤਾਰ ਡੈਡਲੌਕ ਬਣਿਆ ਹੋਇਆ ਸੀ। ਕਿਸਾਨਾਂ ਦਾ ਵੀ ਕਹਿਣਾ ਸੀ ਕਿ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ, ਤਾਂ ਕੀ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਫਿਰ ਕੋਈ ਹੋਰ ਮਸਲਾ ਵਾ? ਤਾਂ ਇਹ ਸਭ ਤੋਂ ਅਹਿਮ ਰਹੇਗਾ ਕਿ ਚਰਚਾ ਕਿਸ ਵਿਸ਼ੇ ਤੇ ਹੋ ਰਹੀ ਹੈ। ਤਾਂ ਜਦੋਂ ਆਗੂ ਜਿਹੜੇ ਨੁਮਾਇੰਦੇ ਨੇ ਉਹ ਜਦੋਂ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆਉਂਦੇ ਤਾਂ ਅਸੀਂ ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਸੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਸਰਕਾਰ ਚਿੰਤਤ ਆ। ਤਾਂ ਇਹ ਜਿਹੜੇ ਸ਼ਬਦ ਉਹਨਾਂ ਦੇ ਵੱਲੋਂ ਵਰਤੇ ਗਏ ਸੀ ਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨੂੰ ਲੈ ਕੇ ਅਸੀਂ ਚਿੰਤਤ ਆ, ਇੱਥੇ ਪਹੁੰਚੇ ਆ, ਮੁਲਾਕਾਤ ਕੀਤੀ ਆ, ਤਾਂ ਹੁਣ ਅੰਦਰ ਜਿਹੜੀ ਮੀਟਿੰਗ ਚੱਲ ਰਹੀ ਹੈ ਉਹਨਾਂ ਕਿਹਾ ਕਿ ਹੁਣ ਗੱਲਬਾਤ ਅਸੀਂ ਨੁਮਾਇੰਦਿਆਂ ਨਾਲ ਕਰਾਂਗੇ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾਏਗੀ। ਤਾਂ ਇਸ ਸਮੇਂ ਅੰਦਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਅਧਿਕਾਰੀ ਨੇ ਜਿਹੜੇ ਉਹ ਹਾਲ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਹੋਣਗੇ, ਐਸਐਸਪੀ ਨਾਨਕ ਸਿੰਘ ਨਜ਼ਰ ਆ ਰਹੇ ਨੇ, ਨਾਲ ਜਿਹੜੇ ਹੋਰ ਆਲਾ ਅਧਿਕਾਰੀ ਨੇ ਉਹ ਇੱਥੇ ਨਜ਼ਰ ਆ ਰਹੇ ਨੇ। ਤਾਂ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਇੱਥੇ ਪਹੁੰਚ ਰਹੇ ਆ, ਸੈਕਟਰੀ ਇੱਥੇ ਪਹੁੰਚੇ ਨੇ। ਤਾਂ ਗੱਲਬਾਤ ਅੰਦਰ ਚੱਲ ਰਹੀ ਆ, ਮੀਟਿੰਗ ਹੋ ਰਹੀ ਆ। ਤਾਂ ਮੀਟਿੰਗ ਦੇ ਵਿੱਚ ਕਿਸ ਵਿਸ਼ੇ ਤੇ ਚਰਚਾ ਹੋਈ ਆ ਜਾਂ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਕੀ ਜਿਹੜਾ ਨੁਮਾਇੰਦੇ ਨੇ ਜਿਹੜੇ ਉਹ ਮੈਸੇਜ ਦੇਣ ਦੇ ਲਈ ਆਏ ਆ, ਇਹ ਸਭ ਤੋਂ ਅਹਿਮ ਰਹੇਗਾ ਕਿ ਮੈਸੇਜ ਕੀ ਦਿੱਤਾ ਜਾਂਦਾ ਵਾ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਨੁਮਾਇੰਦੇ ਜਦੋਂ ਮੀਟਿੰਗ ਤੋਂ ਬਾਅਦ ਬਾਹਰ ਆਉਂਦੇ ਆ, ਕਿਸਾਨ ਆਗੂਆਂ ਦਾ ਕੀ ਕਹਿਣਾ ਹੋਏਗਾ, ਨੁਮਾਇੰਦਿਆਂ ਦਾ ਕੀ ਕਹਿਣਾ ਹੋਏਗਾ, ਉਹ ਵੀ ਜਿਹੜੀ ਗੱਲਬਾਤ ਹੋਏਗੀ ਤੁਹਾਡੇ ਤੱਕ ਪਹੁੰਚਾਵਾਂਗੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖਦਵੇ। ਇਸ ਸਮੇਂ ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਉੱਥੇ ਹੀ ਇਸ ਵਿਚਕਾਰ ਹੁਣ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਿਆ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਕੇਂਦਰ ਦੇ IFS joint secretary ਨੇ ਐਗਰੀਕਲਚਰ ਮਿਨਿਸਟਰੀ ਆਫ ਇੰਡੀਆ ਦੇ, ਉਹ ਇੱਥੇ ਪਹੁੰਚ ਰਹੇ ਨੇ। ਪ੍ਰਿਆ ਰੰਜਨ ਨੇ ਜੋ ਉਹ ਖਨੌਰੀ ਬਾਰਡਰ ਤੇ ਪਹੁੰਚਿਆ। ਦੱਸਦੀ ਕਿ ਇਸ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਤੇ ਉਸ ਤੋਂ ਬਾਅਦ ਹੁਣ ਜਿਹੜੇ ਕਿਸਾਨ ਆਗੂ ਨੇ, ਭਾਵੇਂ ਅਭਿਮਨਿਊ ਕੋਹਾੜ ਹੋਣ, ਕਾਕਾ ਸਿੰਘ ਕੋਟੜਾ ਹੋਣ ਜਾਂ ਹੋਰ ਜਿਹੜੇ ਤਮਾਮ ਆਗੂ ਨੇ ਜੋ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ, ਉਹਨਾਂ ਦੇ ਨਾਲ ਇਸ ਸਮੇਂ ਅੰਦਰ ਮੀਟਿੰਗ ਜਿਹੜੀ ਚੱਲ ਰਹੀ ਹੈ। ਤਾਂ ਇਸ ਸਮੇਂ ਪੰਜਾਬ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਅੰਦਰ ਨਾਲ ਮੌਜੂਦ ਨੇ, ਤਾਂ ਡੀਸੀ ਵੀ ਇੱਥੇ ਮੌਜੂਦ ਨੇ। ਤਾਂ ਲਗਾਤਾਰ ਅੰਦਰ ਜਿਹੜੀ ਚਰਚਾ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਕੇਂਦਰ ਦੇ ਜਿਹੜੇ ਅਧਿਕਾਰੀ ਨੇ, ਜੁਆਇੰਟ ਸੈਕਟਰੀ ਨੇ ਐਗਰੀਕਲਚਰ ਆਫ ਮਿਨਿਸਟਰੀ ਆਫ ਇੰਡੀਆ ਦੇ, ਤਾਂ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਦੇਖ ਸਕਦੇ ਹੋ ਅਧਿਕਾਰੀ ਨੇ ਜਿਹੜੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਅੰਦਰ ਮੀਟਿੰਗ ਹੋ ਰਹੀ ਆ, ਗੱਲਬਾਤ ਹੋ ਰਹੀ ਆ। ਤਾਂ ਉਮੀਦ ਕੀਤੀ ਜਾ ਰਹੀ ਆ ਕਿ ਹੋ ਸਕਦਾ ਹੈ ਕਿ ਕੋਈ ਗੱਲਬਾਤ ਦਾ ਸੱਦਾ ਆਇਆ ਹੋਵੇ ਜਾਂ ਫਿਰ ਕੋਈ ਜੋ ਲਗਾਤਾਰ ਮੋਰਚਾ ਚੱਲ ਰਿਹਾ ਵਾ, ਜਿਸ ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਸੀ, ਡੈਡਲੌਕ ਬਣਿਆ ਹੋਇਆ ਸੀ, ਕਿਉਂਕਿ ਕੇਂਦਰ ਦੇ ਨਾਲ ਪਿਛਲੇ ਸਾਲ ਤੋਂ ਕੋਈ ਵੀ ਗੱਲਬਾਤ ਜਿਹੜੀ ਨਹੀਂ ਹੋਈ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਮੋਰਚਾ ਚੱਲਦਾ ਆ ਰਿਹਾ ਵਾ। ਤਾਂ ਇਸੇ ਵਿਚਕਾਰ ਹੁਣ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਸ਼ਾਇਦ ਹੋ ਸਕਦਾ ਕਿ ਗੱਲਬਾਤ ਦਾ ਕੋਈ ਸੱਦਾ ਹੋਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਗੱਲ ਕਰੀਏ ਤਾਂ ਅੱਜ 54ਵਾਂ ਦਿਨ ਜਿਹੜਾ ਉਹਨਾਂ ਦਾ ਚੱਲ ਰਿਹਾ ਮਰਨ ਵਰਤ ਦਾ। ਉੱਥੇ ਹੀ ਜੇਕਰ 121 ਕਿਸਾਨਾਂ ਦੀ ਗੱਲ ਕਰੀਏ ਤਾਂ 111 ਕਿਸਾਨ ਸਨ ਜਿਨ੍ਹਾਂ ਨੂੰ ਅੱਜ ਚੌਥਾ ਦਿਨ ਹੈ। ਉੱਥੇ ਹੀ 10 ਕਿਸਾਨ ਬੀਤੇ ਦਿਨ ਉਸ ਮਰਨ ਵਰਤ ਦੇ ਵਿੱਚ ਸ਼ਾਮਲ ਹੋਏ ਸੀ। ਤਾਂ 121 ਕਿਸਾਨ ਨੇ ਜਿਹੜੇ ਉਹ ਵਰਤ ਦੇ ਉੱਪਰ ਬੈਠੇ ਹੋਏ ਨੇ, ਮਰਨ ਵਰਤ ਦੇ ਉੱਪਰ। ਤੇ ਦੂਜੇ ਪਾਸੇ ਅੱਜ ਕੇਂਦਰ ਦੇ ਜਿਹੜੇ ਨੁਮਾਇੰਦਾ ਉਹ ਇੱਥੇ ਪਹੁੰਚਿਆ। ਤੇ ਇਸ ਤੋਂ ਪਹਿਲਾਂ ਐਸਕੇਐਮ ਅਤੇ ਐਸਕੇਐਮ ਨਾਨ ਪੋਲੀਟੀਕਲ ਦੀ ਵੀ ਇੱਕ ਮੀਟਿੰਗ ਹੋਈ ਸੀ। ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਮੈਂਬਰ ਨੇ ਉਹ ਵੀ ਉੱਥੇ ਪਹੁੰਚੇ, ਸਰਵਨ ਸਿੰਘ ਪੰਧੇਰ ਹੁਣੀ ਉੱਥੇ ਪਹੁੰਚੇ ਸਨ ਤੇ ਉਹ ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਹੀ ਜਦੋਂ ਖਨੌਰੀ ਬਾਰਡਰ ਤੇ ਸਾਰੇ ਆਗੂ ਆਉਂਦੇ ਆ ਤੇ ਇਸੇ ਵਿਚਕਾਰ ਕੇਂਦਰ ਦੀ ਜਿਹੜੀ ਟੀਮ ਆ ਉਹ ਇੱਥੇ ਪਹੁੰਚੀ ਹੋਈ ਸੀ। ਉਹ ਡੱਲੇਵਾਲ ਸਾਹਿਬ ਉਹਨਾਂ ਨਾਲ ਮੁਲਾਕਾਤ ਕਰਨ ਦੇ ਲਈ ਆਉਂਦੀ ਆ। ਉੱਥੇ ਮੁਲਾਕਾਤ ਕਰਨ ਤੋਂ ਬਾਅਦ ਕਿਹਾ ਜਾਂਦਾ ਵਾ ਕਿ ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ, ਜਿਹੜੇ ਕਿਸਾਨ ਆਗੂ ਇੱਥੇ ਡਟੇ ਹੋਏ ਨੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਆ, ਉਸ ਤੋਂ ਬਾਅਦ ਆ ਕੇ ਜਿਹੜੀ ਜਾਣਕਾਰੀ ਉਹ ਦਿੱਤੀ ਜਾਏਗੀ। ਤਾਂ ਸਭ ਤੋਂ ਅਹਿਮ ਗੱਲ ਹੁਣ ਇਹ ਰਹੇਗੀ ਕਿ ਮੀਟਿੰਗ ਹੈ ਜਿਹੜੀ ਉਹ ਕਿਸ ਵਿਸ਼ੇ ਤੇ ਹੋ ਰਹੀ ਹੈ, ਕੀ ਕਿਸੇ ਗੱਲਬਾਤ ਨੂੰ ਲੈ ਕੇ ਮੀਟਿੰਗ ਹੋ ਰਹੀ ਆ, ਜੋ ਲਗਾਤਾਰ ਡੈਡਲੌਕ ਬਣਿਆ ਹੋਇਆ ਸੀ। ਕਿਸਾਨਾਂ ਦਾ ਵੀ ਕਹਿਣਾ ਸੀ ਕਿ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ, ਤਾਂ ਕੀ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਫਿਰ ਕੋਈ ਹੋਰ ਮਸਲਾ ਵਾ? ਤਾਂ ਇਹ ਸਭ ਤੋਂ ਅਹਿਮ ਰਹੇਗਾ ਕਿ ਚਰਚਾ ਕਿਸ ਵਿਸ਼ੇ ਤੇ ਹੋ ਰਹੀ ਹੈ। ਤਾਂ ਜਦੋਂ ਆਗੂ ਜਿਹੜੇ ਨੁਮਾਇੰਦੇ ਨੇ ਉਹ ਜਦੋਂ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆਉਂਦੇ ਤਾਂ ਅਸੀਂ ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਸੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਸਰਕਾਰ ਚਿੰਤਤ ਆ। ਤਾਂ ਇਹ ਜਿਹੜੇ ਸ਼ਬਦ ਉਹਨਾਂ ਦੇ ਵੱਲੋਂ ਵਰਤੇ ਗਏ ਸੀ ਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨੂੰ ਲੈ ਕੇ ਅਸੀਂ ਚਿੰਤਤ ਆ, ਇੱਥੇ ਪਹੁੰਚੇ ਆ, ਮੁਲਾਕਾਤ ਕੀਤੀ ਆ। ਤਾਂ ਹੁਣ ਅੰਦਰ ਜਿਹੜੀ ਮੀਟਿੰਗ ਚੱਲ ਰਹੀ ਹੈ, ਉਹਨਾਂ ਕਿਹਾ ਕਿ ਹੁਣ ਗੱਲਬਾਤ ਅਸੀਂ ਨੁਮਾਇੰਦਿਆਂ ਨਾਲ ਕਰਾਂਗੇ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾਏਗੀ। ਤਾਂ ਇਸ ਸਮੇਂ ਅੰਦਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਅਧਿਕਾਰੀ ਨੇ ਜਿਹੜੇ ਉਹ ਹਾਲ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਹੋਣਗੇ, ਐਸਐਸਪੀ ਨਾਨਕ ਸਿੰਘ ਨਜ਼ਰ ਆ ਰਹੇ ਨੇ, ਨਾਲ ਜਿਹੜੇ ਹੋਰ ਆਲਾ ਅਧਿਕਾਰੀ ਨੇ ਉਹ ਇੱਥੇ ਨਜ਼ਰ ਆ ਰਹੇ ਨੇ। ਤਾਂ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਇੱਥੇ ਪਹੁੰਚ ਰਹੇ ਆ, ਸੈਕਟਰੀ ਇੱਥੇ ਪਹੁੰਚੇ ਨੇ। ਤਾਂ ਗੱਲਬਾਤ ਅੰਦਰ ਚੱਲ ਰਹੀ ਆ, ਮੀਟਿੰਗ ਹੋ ਰਹੀ ਆ। ਤਾਂ ਮੀਟਿੰਗ ਦੇ ਵਿੱਚ ਕਿਸ ਵਿਸ਼ੇ ਤੇ ਚਰਚਾ ਹੋਈ ਆ ਜਾਂ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਕੀ ਜਿਹੜਾ ਨੁਮਾਇੰਦੇ ਨੇ ਜਿਹੜੇ ਉਹ ਮੈਸੇਜ ਦੇਣ ਦੇ ਲਈ ਆਏ ਆ। ਇਹ ਸਭ ਤੋਂ ਅਹਿਮ ਰਹੇਗਾ ਕਿ ਮੈਸੇਜ ਕੀ ਦਿੱਤਾ ਜਾਂਦਾ ਵਾ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਨੁਮਾਇੰਦੇ ਜਦੋਂ ਮੀਟਿੰਗ ਤੋਂ ਬਾਅਦ ਬਾਹਰ ਆਉਂਦੇ ਆ, ਕਿਸਾਨ ਆਗੂਆਂ ਦਾ ਕੀ ਕਹਿਣਾ ਹੋਏਗਾ, ਨੁਮਾਇੰਦਿਆਂ ਦਾ ਕੀ ਕਹਿਣਾ ਹੋਏਗਾ, ਉਹ ਵੀ ਜਿਹੜੀ ਗੱਲਬਾਤ ਹੋਏਗੀ ਤੁਹਾਡੇ ਤੱਕ ਪਹੁੰਚਾਵਾਂਗੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ। ਤਾਂ ਇਸ ਸਮੇਂ ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਉੱਥੇ ਹੀ ਇਸ ਵਿਚਕਾਰ ਹੁਣ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਿਆ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਕੇਂਦਰ ਦੇ IFS joint secretary ਨੇ ਐਗਰੀਕਲਚਰ ਮਿਨਿਸਟਰੀ ਆਫ ਇੰਡੀਆ ਦੇ, ਉਹ ਇੱਥੇ ਪਹੁੰਚ ਰਹੇ ਨੇ। ਪ੍ਰਿਆ ਰੰਜਨ ਨੇ ਜੋ ਉਹ ਖਨੌਰੀ ਬਾਰਡਰ ਤੇ ਪਹੁੰਚਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਤੇ ਉਸ ਤੋਂ ਬਾਅਦ ਹੁਣ ਜਿਹੜੇ ਕਿਸਾਨ ਆਗੂ ਨੇ, ਭਾਵੇਂ ਅਭਿਮਨਿਊ ਕੋਹਾੜ ਹੋਣ, ਕਾਕਾ ਸਿੰਘ ਕੋਟੜਾ ਹੋਣ ਜਾਂ ਹੋਰ ਜਿਹੜੇ ਤਮਾਮ ਆਗੂ ਨੇ ਜੋ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ, ਉਹਨਾਂ ਦੇ ਨਾਲ ਇਸ ਸਮੇਂ ਅੰਦਰ ਮੀਟਿੰਗ ਜਿਹੜੀ ਚੱਲ ਰਹੀ ਹੈ। ਤਾਂ ਇਸ ਸਮੇਂ ਪੰਜਾਬ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਅੰਦਰ ਨਾਲ ਮੌਜੂਦ ਨੇ, ਤਾਂ ਡੀਸੀ ਵੀ ਇੱਥੇ ਮੌਜੂਦ ਨੇ। ਤਾਂ ਲਗਾਤਾਰ ਅੰਦਰ ਜਿਹੜੀ ਚਰਚਾ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਕੇਂਦਰ ਦੇ ਜਿਹੜੇ ਅਧਿਕਾਰੀ ਨੇ, ਜੁਆਇੰਟ ਸੈਕਟਰੀ ਨੇ Agriculture of Ministry of India ਦੇ, ਤਾਂ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਦੇਖ ਸਕਦੇ ਹੋ ਅਧਿਕਾਰੀ ਨੇ ਜਿਹੜੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਅੰਦਰ ਮੀਟਿੰਗ ਹੋ ਰਹੀ ਆ, ਗੱਲਬਾਤ ਹੋ ਰਹੀ ਆ। ਤਾਂ ਉਮੀਦ ਕੀਤੀ ਜਾ ਰਹੀ ਆ ਕਿ ਹੋ ਸਕਦਾ ਹੈ ਕਿ ਕੋਈ ਗੱਲਬਾਤ ਦਾ ਸੱਦਾ ਆਇਆ ਹੋਵੇ ਜਾਂ ਫਿਰ ਕੋਈ ਜੋ ਲਗਾਤਾਰ ਮੋਰਚਾ ਚੱਲ ਰਿਹਾ ਵਾ, ਜਿਸ ਨੂੰ ਲੈ ਕੇ ਲਗਾਤਾਰ ਸਸਪੈਂਸ ਬਣਿਆ ਸੀ, ਡੈਡਲੌਕ ਬਣਿਆ ਹੋਇਆ ਸੀ, ਕਿਉਂਕਿ ਕੇਂਦਰ ਦੇ ਨਾਲ ਪਿਛਲੇ ਸਾਲ ਤੋਂ ਕੋਈ ਵੀ ਗੱਲਬਾਤ ਜਿਹੜੀ ਨਹੀਂ ਹੋਈ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਮੋਰਚਾ ਚੱਲਦਾ ਆ ਰਿਹਾ ਵਾ। ਤਾਂ ਇਸੇ ਵਿਚਕਾਰ ਹੁਣ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਸ਼ਾਇਦ ਹੋ ਸਕਦਾ ਕਿ ਗੱਲਬਾਤ ਦਾ ਕੋਈ ਸੱਦਾ ਹੋਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਗੱਲ ਕਰੀਏ ਤਾਂ ਅੱਜ 54ਵਾਂ ਦਿਨ ਜਿਹੜਾ ਉਹਨਾਂ ਦਾ ਚੱਲ ਰਿਹਾ ਮਰਨ ਵਰਤ ਦਾ। ਉੱਥੇ ਹੀ ਜੇਕਰ 121 ਕਿਸਾਨਾਂ ਦੀ ਗੱਲ ਕਰੀਏ ਤਾਂ 111 ਕਿਸਾਨ ਸਨ ਜਿਨ੍ਹਾਂ ਨੂੰ ਅੱਜ ਚੌਥਾ ਦਿਨ ਹੈ। ਉੱਥੇ ਹੀ 10 ਕਿਸਾਨ ਬੀਤੇ ਦਿਨ ਉਸ ਮਰਨ ਵਰਤ ਦੇ ਵਿੱਚ ਸ਼ਾਮਲ ਹੋਏ ਸੀ। ਤਾਂ 121 ਕਿਸਾਨ ਨੇ ਜਿਹੜੇ ਉਹ ਵਰਤ ਦੇ ਉੱਪਰ ਬੈਠੇ ਹੋਏ ਨੇ, ਮਰਨ ਵਰਤ ਦੇ ਉੱਪਰ। ਤੇ ਦੂਜੇ ਪਾਸੇ ਅੱਜ ਕੇਂਦਰ ਦੇ ਜਿਹੜੇ ਨੁਮਾਇੰਦਾ ਉਹ ਇੱਥੇ ਪਹੁੰਚਿਆ। ਤੇ ਇਸ ਤੋਂ ਪਹਿਲਾਂ ਐਸਕੇਐਮ ਅਤੇ ਐਸਕੇਐਮ ਨਾਨ ਪੋਲੀਟੀਕਲ ਦੀ ਵੀ ਇੱਕ ਮੀਟਿੰਗ ਹੋਈ ਸੀ। ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਮੈਂਬਰ ਨੇ ਉਹ ਵੀ ਉੱਥੇ ਪਹੁੰਚੇ, ਸਰਵਨ ਸਿੰਘ ਪੰਧੇਰ ਹੁਣੀ ਉੱਥੇ ਪਹੁੰਚੇ ਸਨ ਤੇ ਉਹ ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਹੀ ਜਦੋਂ ਖਨੌਰੀ ਬਾਰਡਰ ਤੇ ਸਾਰੇ ਆਗੂ ਆਉਂਦੇ ਆ ਤੇ ਇਸੇ ਵਿਚਕਾਰ ਕੇਂਦਰ ਦੀ ਜਿਹੜੀ ਟੀਮ ਆ ਉਹ ਇੱਥੇ ਪਹੁੰਚੀ ਹੋਈ ਸੀ। ਉਹ ਡੱਲੇਵਾਲ ਸਾਹਿਬ ਉਹਨਾਂ ਨਾਲ ਮੁਲਾਕਾਤ ਕਰਨ ਦੇ ਲਈ ਆਉਂਦੀ ਆ। ਉੱਥੇ ਮੁਲਾਕਾਤ ਕਰਨ ਤੋਂ ਬਾਅਦ ਕਿਹਾ ਜਾਂਦਾ ਵਾ ਕਿ ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ, ਜਿਹੜੇ ਕਿਸਾਨ ਆਗੂ ਇੱਥੇ ਡਟੇ ਹੋਏ ਨੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਆ, ਉਸ ਤੋਂ ਬਾਅਦ ਆ ਕੇ ਜਿਹੜੀ ਜਾਣਕਾਰੀ ਉਹ ਦਿੱਤੀ ਜਾਏਗੀ। ਤਾਂ ਸਭ ਤੋਂ ਅਹਿਮ ਗੱਲ ਹੁਣ ਇਹ ਰਹੇਗੀ ਕਿ ਮੀਟਿੰਗ ਹੈ ਜਿਹੜੀ ਉਹ ਕਿਸ ਵਿਸ਼ੇ ਤੇ ਹੋ ਰਹੀ ਹੈ, ਕੀ ਕਿਸੇ ਗੱਲਬਾਤ ਨੂੰ ਲੈ ਕੇ ਵੀ ਮੀਟਿੰਗ ਹੋ ਰਹੀ ਆ, ਜੋ ਲਗਾਤਾਰ ਡੈਡਲੌਕ ਬਣਿਆ ਹੋਇਆ ਸੀ। ਕਿਸਾਨਾਂ ਦਾ ਵੀ ਕਹਿਣਾ ਸੀ ਕਿ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ, ਤਾਂ ਕੀ ਗੱਲਬਾਤ ਨੂੰ ਲੈ ਕੇ ਕੋਈ ਸੱਦਾ ਆਇਆ ਵਾ ਜਾਂ ਫਿਰ ਕੋਈ ਹੋਰ ਮਸਲਾ।